ਸੋ ਫਿਲਹਾਲ ਖੁੱਲੀ ਖੇਡ ਕਰੀ ਜਾਂਦੇ ਹਾਂ।
ਮੈਂ ਇੰਨਾ ਵਜਨ ਚੱਕ ਕੇ
ਪਹਿਲਾ ਹੀ ਸ਼ੋਟ ਲਿਆ ਇਹਦੇ ਤੇ, ਪਤੰਦਰ ਨੇ ਤੋੜਤਾ।
ਇਹ ਹੈਗਾ 3560 ਮੀਟਰ ਤੇ ਤੋਤਾ ਰਾਮ ਢਾਬਾ।
ਇੱਥੋਂ ਦਾ ਜਿਹੜਾ ਮੇਨ ਆ, ਇੱਥੋਂ ਸੈਵਨ ਸਿਸਟਰ ਪਿਕਸ ਦਾ ਵਿਊ ਦਿਸਦਾ, ਸੈਵਨ ਸਿਸਟਰ ਪਿਕਸ ਦਿਸਦੀਆਂ, ਹਨੂਮਾਨ ਟਿੱਬਾ ਦਿਸਦਾ। ਸਾਹਮਣੇ ਉਹ ਜਿਹੜੀ ਚੋਟੀ ਦਿਖ ਰਹੀ ਹੈ ਉਹ ਰੋਹਤਾਂਗ ਹੈ, ਰੋਹਤਾਂਗ ਦਾ ਪਾਸ। ਤੇ ਆਹ ਸਾਹਮਣੇ ਇੱਧਰ ਬਰਫਾਂ ਉੱਪਰ ਚੋਟੀਆਂ ਤੇ ਬਰਫ਼ ਦਿਖ ਰਹੀ ਹੈ, ਇੱਥੇ ਤਾਂ ਹੈ ਨਹੀਂ ਖੈਰ। ਸੋ ਫਿਲਹਾਲ ਦੀ ਘੜੀ ਚੋਂ ਇਹ ਆ ਕਿ ਆਪਾਂ ਖੜੇ ਆ ਗੁਲਾਬਾ ਪਿੰਡ। ਰਾਤ ਆਪਾਂ ਚੱਲੇ ਸੀਗੇ ਚੰਡੀਗੜ੍ਹ ਤੋਂ ਬਾਏ ਬੱਸ, 7-8 ਘੰਟੇ ਦਾ ਸਫ਼ਰ ਕੀਤਾ। ਸਫ਼ਰ ਕਰਕੇ ਪਹੁੰਚੇ ਆਪਾਂ manali, ਤੇ manali ਤੋਂ ਆਪਾਂ ਲਈ ਕੈਬ। ਕੈਬ ਦਾ ਗੁਲਾਬਾ ਪਿੰਡ ਤੱਕ ਆਉਣ ਦਾ ਰੁਪਈਆ ਲੈ ਲਿਆ ਉਹਨੇ 1500, ਤੇ manali ਚੰਡੀਗੜ੍ਹੋਂ ਆਉਣ ਦਾ ਰੁਪਈਆ ਲੱਗਾ ਇੱਕ ਇੱਕ ਬੰਦੇ ਦਾ 650। ਸੋ ਇੱਧਰ ਇੱਕ ਬੱਸ ਚੱਲਦੀ ਹੁੰਦੀ ਸੀ ਤੇ ਬੱਸ ਦੀ ਸਰਵਿਸ ਇਹਨਾਂ ਨੇ ਬੰਦ ਕਰਤੀ ਰੋਹਤਾਂਗ ਦੀ, ਤੇ ਅਟਲ ਟਨਲ ਕਰਕੇ ਇੱਧਰ ਰਸ਼ ਘਟ ਗਿਆ। ਪਹਿਲਾਂ ਇਹ ਰੋਡ ਬਹੁਤ ਚੱਲਦਾ ਸੀ ਤੇ ਇਸ ਕਰਕੇ ਇੱਧਰ ਥੋੜ੍ਹੀ ਜਿਹੀ ਮਹਿੰਗਾਈ ਵਧਾ ਦਿੱਤੀ ਗਈ ਹੈ। ਸੋ ਇਸ ਮਹਿੰਗਾਈ ਕਰਕੇ ਆਪਾਂ ਰੁਪਈਆ 1500 ਦਿੱਤਾ ਦੋ ਜਣਿਆਂ ਦਾ। ਦੋ ਹੀ ਜਣੇ ਸੀ, ਕੋਈ ਹੋਰ ਬੰਦੇ ਹੈਗੇ ਨਹੀਂ ਸੀ। ਬੰਦੇ ਜਾ ਰਹੇ ਨੇ। ਸੋ ਹੁਣ ਆਪਾਂ ਚਾਹ ਪੀਂਦੇ ਹਾਂ, ਚਾਹ ਬਣਦੀ ਪਈ ਹੈ। ਠੰਡ ਬੜੀ ਜ਼ਿਆਦਾ ਹੈ, ਜਾਕਟਾਂ ਜੁਕਟਾਂ ਹੀ ਲੈ ਕੇ ਨਹੀਂ ਆਇਆ, ਮੈਂ ਸਿਰਫ ਆਹ ਲੈ ਕੇ ਆਇਆ ਇੱਕ। ਤੇ ਆਹ ਸਾਹਮਣੇ ਤੋਂ ਟਰੈਕ ਸ਼ੁਰੂ ਹੋਏਗਾ। ਸੋ ਫਿਲਹਾਲ ਦੀ ਘੜੀ 'ਚ ਆਪਾਂ ਚਾਹ ਪੀ ਕੇ ਤੇ ਗਾਂਹ ਚੱਲਦੇ ਹਾਂ ਜੀ, ਤੇ ਦੇਖਦੇ ਹਾਂ ਕੀ ਮਾਹੌਲ ਬਣਦਾ ਹੈ। ਹਾਂ, ਫਿਲਹਾਲ ਦੀ ਘੜੀ 'ਚੋਂ ਗੱਲਬਾਤ ਇਹ ਆ ਕਿ ਆਪਾਂ ਗਾਈਡ ਤਾਂ ਕੀਤਾ ਨਹੀਂ ਤੇ ਇੱਥੋਂ ਦਾ ਟਰੈਕ ਆਪਾਂ ਨੂੰ ਪਤਾ ਨਹੀਂ, ਨੌਲੇਜ ਨਹੀਂ ਹੈ। ਸੋ ਫਿਲਹਾਲ ਖੁੱਲੀ ਖੇਡ ਕਰੀ ਜਾਂਦੇ ਹਾਂ, ਮਾੜੇ ਮੋਟੇ ਰਾਹ ਜਿਹਾ ਬਣੇ ਨੇ। ਤੇ ਅੱਗੇ ਕੋਈ ਨਾਮ ਆਉਂਦਾ 14 ਮੋੜ, ਤੇ 14 ਮੋੜ ਤੋਂ ਫਿਰ ਦੇਖਦੇ ਹਾਂ, ਥੋੜ੍ਹੀਆਂ ਬਹੁਤੀਆਂ ਨਿਸ਼ਾਨੀਆਂ ਲੱਗੀਆਂ ਹੁੰਦੀਆਂ ਨੇ, ਨਿਸ਼ਾਨੀਆਂ ਤੋਂ ਬਾਅਦ ਦੇਖਦੇ ਹਾਂ ਕਿੱਧਰ ਨੂੰ ਜਾਂਦਾ ਰਸਤਾ। ਤੇ ਪਹਿਲੇ ਸ਼ੁਰੂ ਦੀ ਚੜ੍ਹਾਈ ਸਟੀਪ ਹੈ, ਆਲਮੋਸਟ ਕਈਆਂ ਟਰੈਕਾਂ ਤੇ ਸਟੀਪ ਹੁੰਦੀ ਆ ਤੇ ਇੱਥੇ ਵੀ ਸਟੀਪ ਆ, ਤੇ ਸਾਹ ਵੀ ਚੜ੍ਹੇਗਾ ਇੱਕ ਵਾਰ, ਕਿਉਂਕਿ ਪਹਿਲਾ ਪਹਿਲਾ ਟਰੈਕ ਕਰਨ ਲੱਗੇ ਆ। ਘੰਟਾ 2 ਘੰਟੇ ਦਾ ਪੂਰਾ ਗਾਹ ਵੱਜੇਗਾ ਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਕੰਮ ਨੋਰਮਲ ਹੋਏਗਾ। ਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਮਾਂ ਇਸ ਟਾਈਮ ਹੋ ਗਿਆ ਜੀ 7:20 ਤੇ 7 ਕੁ ਵਜੇ ਆਪਾਂ ਇਹ ਟਰੈਕ ਸ਼ੁਰੂ ਕੀਤਾ। ਸੋ ਦੇਖਦੇ ਹਾਂ ਮਾਹੌਲ, ਤੇ ਸੋਹਣੇ ਫੁੱਲਾਂ ਨੇ ਪਹਿਲਾਂ ਹੀ ਸਵਾਗਤ ਕਰਤਾ। ਫੁੱਲ ਬਹੁਤ ਸੋਹਣੇ ਦਿਸਦੇ ਪਏ ਨੇ ਸਵੇਰੇ ਸਵੇਰੇ, ਤੇ ਸਾਹਮਣੇ ਧੁੱਪ ਦੇ ਨਾਲ ਬਰਫਾਂ ਚਮਕਦੀਆਂ ਨੇ।
ਜਿੱਥੋਂ ਆਪਾਂ trek ਸ਼ੁਰੂ ਕੀਤਾ ਸੀ, ਯਾਨੀ ਕਿ ਗੁਲਾਬਾ ਕੈਂਪ ਕਹਿੰਦੇ ਨੇ, ਗੁਲਾਬਾ ਕੈਂਪ ਤੇ ਜਿਹੜਾ ਐਲੀਵੇਸ਼ਨ ਹੈਗਾ ਸੀਗਾ ਉਹ ਹੈਗਾ ਸੀਗਾ 3000 ਮੀਟਰ ਦਾ, ਪਿੱਛੇ ਰਹਿ ਗਿਆ। ਤੇ ਹੁਣ ਆਪਾਂ ਆਏ ਆ 14 ਮੋੜ। ਇਹ ਜਗ੍ਹਾ ਸਾਹਮਣੇ ਕੈਫੇ, ਇਹਨੂੰ ਕਹਿੰਦੇ ਨੇ 14 ਮੋੜ। ਤੇ 14 ਮੋੜ ਇਹ ਕੈਫੇ, ਮਤਲਬ ਇਸ ਜਗ੍ਹਾ ਦਾ ਨਾਂ ਕਿਉਂ ਪਿਆ? ਕਿਉਂਕਿ ਇੱਥੇ 14 ਕੈਂਚੀਆਂ ਬਣਦੀਆਂ ਨੇ, ਸੋ ਇਹਨੂੰ 14 ਮੋੜ ਕਹਿੰਦੇ ਨੇ। ਤੇ ਜਿਹੜਾ 14 ਮੋੜ ਦਾ ਐਲੀਵੇਸ਼ਨ ਹੈਗਾ, ਇਹ ਹੋ ਗਿਆ ਜੀ 3130 ਮੀਟਰ। ਤੇ ਖੁੱਲ੍ਹਾ ਮੈਦਾਨ ਹੈ ਇੱਥੇ, ਦੇਖੋ ਘੈਂਟ ਆ ਬਿਊਟੀ, ਦੇਸੀ ਚੁੱਲ੍ਹੇ ਦੀ ਚਾਹ, ਕੈਫੇ, ਸ਼ਾਂਤੀ, ਨਜ਼ਾਰੇਦਾਰ ਕੰਮ ਹੈ। ਤੇ ਬਾਈ ਜਾਕਟਾਂ ਜੁਕਟਾਂ 'ਚ ਫਿਰਦੇ ਨੇ। ਹਾਂ ਹਾਂ, ਬੰਦ ਨਾ ਕਰੀਏ। ਸਿਆਣੇ ਕਹਿੰਦੇ ਨੇ ਕਿ ਚੀਜ਼ ਨਾ ਜੇ ਲੈਣੀ ਆਵੇ ਨਾ, ਲੈਣੀ ਸੌਖੀ ਏ ਸੱਚ, ਪਰ ਵਰਤਣੀ ਬੜੀ ਔਖੀ ਏ। ਮੇਰੇ ਨਾਲ ਦੇ ਬਾਈ ਨੇ ਨਾ ਆਹ ਲਿਆ ਸੀਗਾ, ਇਹਨੇ ਮੈਨੂੰ ਕੰਜਰ ਨੇ ਕਿਹਾ ਕਿ ਮੇਰੇ ਕੋਲ ਹੈਗਾ। ਮੈਂ ਕਿਹਾ ਚੱਲ ਮੈਂ ਉਹਦਾ ਨਹੀਂ ਲੈ ਕੇ ਆਂਦਾ, ਇੱਕ ਹੀ ਬੜਾ, ਕੀ ਕਰਨਾ ਇੰਨਾ ਵਜਨ ਚੱਕ ਕੇ। ਪਹਿਲਾ ਹੀ ਸ਼ੋਟ ਲਿਆ ਇਹਦੇ ਤੇ, ਪਤੰਦਰ ਨੇ ਤੋੜਤਾ।
यार मैं इसको बंद करने लगा, अब बंद करने लगा, जैसे बंद इसका जो वो था जो नीचे तो टाइट कर रखा था, वो मोड़ा, वो टाइट के चक्कर में वो टूट गया। नुकसान तो हो ही गया मेरा भी। टाइम लैप बनाना था, बहुत कुछ करना था इससे तो यार। अभी
ਹਲੇ trek ਦੀ ਸ਼ੁਰੂਆਤ ਕੀਤੀ ਏ ਤੇ ਨੁਕਸਾਨ ਕਰ ਲਿਆ।
बेड़ा गर्क हो गया।
ਖੈਰ ਚਲੋ, ਸ਼ਾਂਤ ਮਾਹੌਲ ਆ ਇੱਥੋਂ ਦਾ। ਹਾਏ ਦੇਵਦਾਰ ਦੇ ਪੇਡੇ ਤੇ ਸ਼ਾਂਤੀ। ਜਦੋਂ ਥੱਲੋਂ ਸ਼ੁਰੂ ਕੀਤਾ ਸੀ ਬੜੀ ਠੰਡ ਲੱਗਦੀ ਪਈ ਸੀ। ਠੰਡ ਇਸ ਕਰਕੇ ਲੱਗਦੀ ਪਈ ਸੀ ਕਿਉਂਕਿ ਗੱਡੀ ਤੋਂ ਉਤਰੇ ਸੀਗੇ।
तो लग रहा है कि अब तो शुरू था।
ਹੁਣ ਤਾਂ ਐਂ ਲੱਗਦਾ ਵੀ ਕੱਛੇ 'ਚ ਆ ਜਾਈਏ। ਸੋ ਲੱਗੇ ਜਾਂਦੇ ਆ ਜੀ। ਇਹ trek ਦੀ ਵੈਸੇ ਪਹਿਲਾਂ ਵੀ trek ਕੀਤੇ ਨੇ, ਪਰ ਇਹ trek ਦੀ ਮੈਨੂੰ ਖੂਬਸੂਰਤੀ ਫਿਲਹਾਲ ਦੇ ਟਾਈਮ 'ਚੋਂ ਜਿਹੜਾ ਅਸੀਂ 2 ਤੋਂ 2.5 ਕਿਲੋਮੀਟਰ ਕੀਤਾ ਹੈ, ਉਹਦੇ 'ਚੋਂ ਮੈਨੂੰ ਇਹ ਲੱਗੀ ਹੈ ਕਿ ਇੱਥੇ ਨਾ ਖੁੱਲ੍ਹੇ ਖੁੱਲ੍ਹੇ ਮੈਦਾਨ ਨੇ, ਮਤਲਬ ਇੰਨੇ ਖੁੱਲ੍ਹੇ ਮੈਦਾਨ ਨੇ ਜਿਵੇਂ ਕਸ਼ਮੀਰ 'ਚ ਹੁੰਦੇ ਨੇ ਨਾ ਖੁੱਲ੍ਹੇ ਮੈਦਾਨ। ਦੇਖੋ ਮਤਲਬ ਤੁਸੀਂ ਕ੍ਰਿਕਟ ਵੀ ਖੇਲ ਸਕਦੇ ਹੋ, ਇੰਨੇ ਖੁੱਲ੍ਹੇ ਮੈਦਾਨ ਨੇ। ਤੇ ਪਤਾ ਨਹੀਂ ਵੀ ਇਹ trek ਚੱਲਦਾ ਤਾਂ ਖੈਰ ਕਾਫੀ ਟਾਈਮ ਦਾ ਪਿਆ, ਬਟ ਹਲੇ ਇਸ trek 'ਤੇ ਕੋਈ ਹੈਗਾ ਨਹੀਂ। ਬਟ ਇਹ trek ਵੈਸੇ ਵੀ ਲੋਕਾਂ ਨੇ ਘੱਟ ਐਕਸਪਲੋਰ ਕੀਤਾ, ਪਰ ਸੋਹਣਾ ਬਹੁਤ ਹੈ ਇਹ trek. ਮੈਂ ਵੀ ਸੁਣਿਆ ਕਿਸੇ ਬਾਈ ਤੋਂ, ਕੋਈ ਕਿਸੇ ਬਾਈ ਨੇ ਕੀਤਾ ਸੀ ਤੇ ਉਹਨੇ ਮੈਨੂੰ ਸੁਜੈਸ਼ਨ ਦਿੱਤਾ ਸੀ ਕਿ ਤੂੰ ਇਹ trek ਕਰ। ਸੋ ਆਪਾਂ ਇਹ trek ਕਰਨ ਆਏ ਹਾਂ ਤੇ ਫਿਲਹਾਲ ਦੀ ਖੂਬਸੂਰਤੀ ਆਪਾਂ ਨੂੰ ਬਹੁਤ ਪਸੰਦ ਆ ਰਹੀ ਹੈ ਤੇ ਦੇਖਦੇ ਹਾਂ ਬਾਈ ਅੱਗੇ ਕੀ ਬਣਦਾ। ਫਿਲਹਾਲ ਸੋਹਣਾ ਪ੍ਰੋਗਰਾਮ ਚੱਲ ਰਿਹਾ। ਟਰੈਕਾਂ ਦੇ ਬਾਬੇ ਬੋਹੜ ਨੇ ਆ ਸਾਹਮਣੇ ਖੜ੍ਹੇ ਨੇ ਇਹ ਤੇ ਇਹਨਾਂ ਦੇ ਮਾਲਕ ਗੱਦੀ ਚਰਵਾਹੇ। ਜਿਹੜੇ ਵੀ trek ਨੇ, ਜਿਹੜੇ ਵੀ ਹੈਗੇ ਨੇ ਹਿਮਾਲਿਆ ਦੇ ਵਿੱਚ trek ਐਕਸਪਲੋਰ ਕੀਤੇ ਨੇ, ਉਹ ਸਾਰੇ
ਗੱਦੀ ਚਰਵਾਹਿਆਂ ਨੇ ਕੀਤੀਆਂ ਨੇ। ਗੱਦੀ ਚਰਵਾਹੇ ਉਹਦੀਆਂ ਭੇਡਾਂ ਲੈ ਕੇ ਆਉਂਦੇ ਸੀ। ਹੌਲੀ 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 ਐਕਸਪਲੋਰ ਹੋਈਆਂ ਚੀਜ਼ਾਂ ਤੇ ਦੁਨੀਆ ਆਉਣ ਲੱਗੀ ਤੇ ਫਿਰ ਇਹ ਫੇਮਸ ਹੁੰਦੀਆਂ ਗਈਆਂ ਜਗ੍ਹਾ ਤੇ ਲੋਕਾਂ ਦਾ ਰੁਝਾਵ ਇੱਧਰ ਨੂੰ ਵੱਧਦਾ ਗਿਆ। ਪਿੱਛੇ ਇੱਕ ਕੈਫੇ ਜਿਹਾ ਆਇਆ ਸੀਗਾ ਤੇ ਉਹ ਕੈਫੇ ਹੈਗਾ ਸੀਗਾ 14 ਮੋੜ ਤੇ, ਯਾਨੀ ਕਿ 14 ਮੋੜ, 14 ਕਰਵ ਆਉਂਦੀਆਂ ਸੀ ਉੱਥੇ ਤੇ ਉੱਥੇ ਬਣਿਆ ਹੋਇਆ ਸੀਗਾ ਕੈਫੇ। ਤੇ ਹੁਣ ਉਹ ਸੀਗਾ 3130 ਮੀਟਰ ਤੇ, ਤੇ ਹੁਣ ਇੱਕ ਇਹ ਕੈਫੇ ਆਇਆ ਆ। ਪਿੱਛੇ ਟੈਂਟ ਟੁੰਟ ਵੀ ਲੱਗੇ ਨੇ, ਉਹ ਦੇਖੋ, ਇੱਥੇ ਨਾਈਟ ਸਟੇ ਵੀ ਕਰਦੇ ਨੇ, ਇਹ ਟੈਂਟ ਟੁੰਟ ਵੀ ਦਿੰਦੇ ਨੇ। ਤੇ ਇਹ ਹੈਗਾ 3560 ਮੀਟਰ ਤੇ ਤੋਤਾ ਰਾਮ ਢਾਬਾ ਤੇ ਜਗ੍ਹਾ ਦਾ ਨਾਮ ਹੈਗਾ ਸ਼ਿਕਾਰੀ। ਤੇ ਬਾਈ ਹਣਾ ਦਾ ਅੰਦਰੋਂ ਵੀ ਦਿਖਾ ਦੇਣਾ। भाई, टेंट कितने में देते हो आप रेंट पे? टेंट का क्या किराया रात का?
2000 भाई।
Sleeping bag with?
हाँ।
ठीक है, 2 पर्सन, 3 पर्सन?
3 पर्सन है भाई।
ਅੱਛਾ, 3 ਪਰਸਨ ਦਾ 2000 ਨਾਲ ਸਭ ਕੁਝ। ਤੇ ਚਾਹ ਚੂ ਪੀਨੇ? ਹਾਂਜੀ ਹਾਂ, ਇਹ ਸੌਰੀ, ਇਹ ਚਾਹ ਆ ਗਈ ਆਪਣੀ। ਬੜੀ ਘੈਂਟ ਜਗ੍ਹਾ ਤੇ ਚਾਹ, ਤੇ ਚਾਹ ਪੀਂਦੇ ਆ, ਥੋੜ੍ਹਾ ਜਿਹਾ ਸਾਹ ਲੈਂਦੇ ਆ। ਸਵੇਰ ਦੇ ਲਗਾਤਾਰ ਲੱਗੇ ਹੋਏ ਆ ਅਸੀਂ, ਕੋਈ ਇੰਨਾ ਸਾਹ ਲਿਆ ਨਹੀਂ, ਬਸ ਜਸਟ ਐਂ ਟੇਢੇ ਜਿਹੇ ਹੋਏ ਆ, ਬੈਠੇ ਕਿਤੇ ਹੈਗੇ ਨਹੀਂ। ਸੋ ਹੁਣ ਚਾਹ ਪੀ ਕੇ ਥੋੜ੍ਹਾ ਜਿਹਾ ਰੈਸਟ ਲੈ ਕੇ ਫਿਰ ਗਾਂਹ ਚੱਲਦੇ ਆ। ਜੇ ਐਲਟੀਟਿਊਡ ਦਾ ਹਿਸਾਬ ਲਾਇਆ ਜਾਵੇ ਤਾਂ ਇੱਥੇ ਜਿੱਥੇ ਅਸੀਂ ਖੜ੍ਹੇ ਹਾਂ ਤੇ ਰੋਲਾ ਕੋਲੀ ਜਿੱਥੇ ਕੈਂਪ ਸਾਈਟ ਆਪਣੀ, ਸੇਮ ਐਲਟੀਟਿਊਡ ਹੈ ਤੇ ਰਹਿ ਗਿਆ ਹੋਣਾ 100-200 ਮੀਟਰ ਰਹਿ ਗਿਆ ਅੰਦਾਜ਼ਾ ਮੇਰਾ। ਤੇ ਗੱਲ ਕਰੀਏ ਜੇ ਖੂਬਸੂਰਤੀ ਦੀ ਤੇ ਇਹਨਾਂ ਪਹਾੜਾਂ ਨੂੰ, ਪਹਾੜਾਂ ਦਾ ਸ਼ਿੰਗਾਰ ਜਿਹੜਾ ਕਹਿ ਸਕਦੇ ਆਪਾਂ, ਪਹਾੜਾਂ ਦਾ ਸ਼ਿੰਗਾਰ ਦੇਖੋ, ਬਰਫ਼, ਹਰੇ ਪੇੜ, ਹਰੇ ਦਰਖਤ, ਨਿੱਕੇ ਨਿੱਕੇ ਫੁੱਲ ਤੇ ਇਹਨਾਂ ਪਹਾੜਾਂ ਨੂੰ ਚਾਰ ਚੰਦ ਲਾਉਣ ਵਾਲੀ ਚੀਜ਼ ਜਿਹੜੀ ਹੁੰਦੀ ਹੈ ਨਾ, ਆਹ ਪਾਣੀ, ਨੈਚੁਰਲ ਸੋਰਸ। ਨੈਚੁਰਲ ਸੋਰਸ ਦਾ ਨੈਚੁਰਲ ਸਾਊਂਡ ਮੈਂ ਤੁਹਾਨੂੰ ਸੁਣਾਉਣਾ, ਇੱਕ ਵਾਰ ਖੁਦ ਸਾਇਲੈਂਟ ਹੋ ਜਾਣਾ। ਜਿਹੜੀ ਥੱਲੇ 20 ਰੁਪਏ ਦੀ ਪਾਣੀ ਦੀ ਬੋਤਲ ਹੁੰਦੀ ਏ ਤੇ 10 ਰੁਪਏ ਦੀ ਮੈਗੀ ਹੁੰਦੀ ਏ ਤੇ ਉੱਪਰ ਆ ਕੇ ਜਿਹੜੀ 100 ਰੁਪਏ ਦੀ ਹੁੰਦੀ ਹੈ ਨਾ, ਉਹ ਇਸ ਮਿਹਨਤ ਦੀ ਬਦੌਲਤ ਹੁੰਦੀ ਹੈ। ਦੇਖੋ ਕਿੰਨੀ ਮਿਹਨਤ ਹੈ, ਸਮਾਨ ਲੱਦੀ ਲਿਆਉਂਦੇ ਨੇ ਉੱਪਰ, ਟੈਂਟ ਨੇ, ਤੰਬੂ ਨੇ, ਕੈਫੇ ਨੇ, ਕੈਫਿਆਂ 'ਤੇ ਸਮਾਨ ਲੈ ਕੇ ਜਾਂਦੇ ਨੇ ਤੇ ਮਿਹਨਤ ਤਾਂ ਹੈ ਹੀ ਹੈ ਯਾਰ, ਅਗਲੇ ਨੇ ਉਹਦੇ ਮਿਹਨਤ ਦਾ ਫਲ ਲੈਣਾ ਹੈ। ਆਪਾਂ ਨੂੰ ਆਮ ਲੋਕਾਂ ਨੂੰ ਲੱਗਦਾ ਹੁੰਦਾ ਕਿ ਮਹਿੰਗਾਈ ਹੈ, ਮਹਿੰਗਾਈ ਨਹੀਂ, ਜਦੋਂ ਬਾਈ ਇੱਥੇ ਆ ਕੇ ਕਰਦੇ ਨੇ ਨਾ ਮਿਹਨਤ, ਉਦੋਂ ਪਤਾ ਲੱਗਦਾ। ਮਹਿੰਗਾਈ ਤਾਂ ਚਲੋ ਥੱਲੇ ਵਾਲੇ ਬੰਦਿਆਂ ਨੂੰ ਤਾਂ ਮਹਿੰਗਾਈ ਲੱਗੇਗੀ, ਪਰ ਨਹੀਂ, ਮਿਹਨਤ ਵੀ ਹੈਗੀ ਹੈ ਯਾਰ।
ਜਿਹੜੇ ਗਾਈਡ ਹੁੰਦੇ ਨੇ ਨਾ ਇੱਥੇ, ਆਪਾਂ ਉਹਨਾਂ ਗਾਈਡਾਂ ਦੀਆਂ ਗੱਲਾਂ ਤੇ ਜ਼ਿਆਦਾ ਵੀ ਧਿਆਨ ਨਹੀਂ ਦੇ ਸਕਦੇ। ਹੁਣ ਸਾਨੂੰ ਇੱਕ ਗਾਈਡ ਇੱਥੋਂ ਲੰਘੇ ਨੇ ਖੱਚਰਾਂ ਜਿਹੀਆਂ ਲੈ ਕੇ, ਉਹ ਸਾਨੂੰ ਸਲਾਹ ਦੇ ਕੇ ਗਿਆ ਸੀ ਵੀ ਉਹ ਉੱਥੋਂ ਕ੍ਰੋਸਿੰਗ ਕਰੋ ਬਰਫ਼ ਤੋਂ, ਉਹ ਸਾਹਮਣੇ। ਤੇ ਅਸੀਂ ਚਲੇ ਗਏ ਉੱਪਰ ਉੱਪਰ ਦੀ ਗਏ ਤੇ ਉੱਥੇ ਬੜਾ ਡੇਂਜਰਸ ਸੀ ਕੰਮ। ਤੇ ਫਿਰ ਆਪ ਇੱਥੋਂ ਕਰਦੇ ਪਏ ਸੀਗੇ, ਸਾਨੂੰ ਕਹਿੰਦੇ ਉੱਥੋਂ ਕਰੋ। ਸੋ ਅਸੀਂ ਹੁਣ ਇੱਥੋਂ ਕਰਕੇ ਆਏ ਹਾਂ, ਬੜਾ ਈਜ਼ੀ ਸੀਗਾ। ਸੋਨੇ ਦੀ ਧਾਰ ਆਪਾਂ ਕਿਸੇ ਦੀ ਵੀ ਨਹੀਂ ਮੰਨ ਸਕਦੇ, ਦਿਮਾਗ ਉਹਦਾ ਵੀ ਲਾਉਣਾ ਪੈਂਦਾ। ਤੇ 7 ਕੁ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਰੋਲੀ ਕੋਲਾ। ਇਹ ਰੋਲੀ ਕੋਲਾ ਨੇ ਯਾਰ ਸੱਚੀ ਬੜਾ ਰੌਲਾ ਪਵਾਇਆ। ਤੇ ਇਹ ਕੈਂਪਿੰਗ ਸਾਈਟ ਆ ਰੋਲੀ ਕੋਲਾ ਦੀ। ਇੱਥੇ ਆ ਅੱਡ ਅੱਡ ਆਪਣੇ ਟੈਂਟ ਲੱਗੇ ਨੇ ਕੰਪਨੀਆਂ ਦੇ, ਕੋਈ ਟ੍ਰੇਲ ਸੀਰੀਜ਼ ਹੈ, ਕੋਈ ਇੰਡੀਵਿਜੂਅਲ ਹੈ। ਤੇ ਆਹ ਦਾ ਸਰਚਿੰਗ ਸੋਲ, ਅਲੱਗ-ਅਲੱਗ ਕੰਪਨੀਆਂ trek ਕਰਵਾਉਂਦੀਆਂ ਨੇ। ਤੇ ਇਸ ਟਾਈਮ ਇਹ ਖੁੱਲ੍ਹਾ ਹੋਇਆ trek. ਤੇ ਸਾਨੂੰ ਮਿਲੇ ਵੀ ਸੀਗੇ ਰਾਹ 'ਚ ਕੁਛ ਅਹਿਮਦਾਬਾਦ ਦੇ ਬੰਦੇ। ਸੋ ਇੱਥੋਂ ਦਾ ਜਿਹੜਾ ਮੇਨ ਆ, ਇੱਥੋਂ ਸੈਵਨ ਸਿਸਟਰ ਪੀਕਸ ਦਾ ਵਿਊ ਦਿਸਦਾ, ਸੈਵਨ ਸਿਸਟਰ ਪੀਕਸ ਦਿਸਦੀਆਂ, ਹਨੂਮਾਨ ਟਿੱਬਾ ਦਿਸਦਾ ਤੇ ਇੱਕ ਆਪਣਾ ਇਹ ਨਾਲਾ ਆ ਰਿਹਾ, ਇਹ ਕੋਲਾਂਗ ਨਾਲੇ ਦੇ ਨਾਂ ਤੋਂ ਮਸ਼ਹੂਰ ਹੈ। ਇਹ ਇੱਥੋਂ ਦੀ ਗੱਲਬਾਤ ਆ ਜੀ। ਤੇ ਦੂਜੀ ਗੱਲਬਾਤ ਇਹ ਆ ਕਿ ਆਪਾਂ ਟੈਂਟ ਕਿਤੇ ਲਾਣੇ ਆ, ਕਿਉਂਕਿ ਮੌਸਮ ਹੋਇਆ ਪਿਆ ਖਰਾਬ ਤੇ ਸਮਾਂ ਹੋ ਗਿਆ 2 ਕੁ ਵਜੇ ਨੇ ਅਜੇ, ਟਾਈਮ ਨਾਲ ਪਹੁੰਚ ਗਏ ਆ। ਤੇ ਮੌਸਮ ਖਰਾਬ ਹੋਇਆ, ਪਹਿਲਾਂ ਟੈਂਟ ਸ਼ੈਂਟ ਲਾ ਲਈਏ ਤੇ ਉਸ ਤੋਂ ਬਾਅਦ ਉਹਦਾ ਰਹਿਣ ਬਹਿਣ ਦਾ ਟਿਕਾਣਾ ਬਣਾ ਲਈਏ ਤੇ ਸਵੇਰ ਬਾਕੀ ਫਿਰ ਦੇਖਦੇ ਹਾਂ ਕੀ ਮਾਹੌਲ ਬਣਦਾ।
ਲੋ ਜੀ, ਆਪਾਂ ਟੈਂਟ ਟੁੰਟ ਲਾ ਲਿਆ ਤੇ ਸਮਾਂ ਤਾਂ ਅਜੇ ਖਾਸ ਕੋਈ ਨਹੀਂ ਹੋਇਆ, ਪਰ ਮੌਸਮ ਜਿਹਾ ਖਰਾਬ ਹੋਈ ਜਾਂਦਾ। ਦੇਖੋ ਬਾਹਰ ਉਹ ਬੱਦਲ ਸਾਹਮਣੇ ਉੱਤੇ ਦੇਖੋ, ਆਹ ਕਾਲਾ ਚੜ੍ਹਿਆ ਬੱਦਲ। ਤੇ ਟੈਂਟ ਟੁੰਟ ਲੱਗੇ ਨੇ ਤੇ ਆਪਾਂ ਟਾਈਮ ਨਾਲ ਪੈ ਗਏ ਹਾਂ। ਥੋੜ੍ਹੀ ਜਿਹੀ ਤਬੀਅਤ ਜਿਹੀ ਵੀ ਖਰਾਬ ਹੋ ਗਈ ਹੈ, ਸਾਹ ਦੀ ਪ੍ਰੋਬਲਮ ਆ ਰਹੀ ਹੈ ਥੋੜ੍ਹੀ ਜਿਹੀ। ਸੋ ਅੱਜ ਦਾ vlog ਇੱਥੇ ਹੀ ਖਤਮ ਕਰਾਂਗੇ, ਕੱਲ੍ਹ ਨੂੰ ਮਿਲਦੇ ਹਾਂ ਜੀ। ਸਾਹਮਣੇ ਉਹ brighu lake ਆ ਜੀ, ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿ brighu lake 'ਤੇ ਜਾਈਏ, ਦਰਸ਼ਨ ਕਰੀਏ brighu lake ਦੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਿਆ ਜੇ। ਅੱਜ ਦੇ vlog ਤੇ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ, ਸਤਿ ਸ੍ਰੀ ਅਕਾਲ, ਲਵ you, ਜਿਉਂਦੇ ਰਹੋ, ਵਸਦੇ ਰਹੋ।